ਇਸ ਸਮੇਂ ਦੀ ਵੱਡੀ ਤੇ ਦਿਲ ਨੂੰ ਦਹਿਲਾ ਦੇਣ ਵਾਲੀ ਖਬਰ haryana ਦੇ ਅੰਬਾਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅੱਜ ਸ਼ੁੱਕਰਵਾਰ ਨੂੰ ਸਵੇਰੇ ਸਵੇਰੇ haryana ਦੇ ਅੰਬਾਲਾ ਦੇ ਵਿੱਚ ਵੱਡਾ ਇੱਕ ਦਰਦਨਾਕ ਭਿਆਨਕ ਹਾਦਸਾ ਵਾਪਰਿਆ ਹੈ। ਇੱਥੇ ਜੋ ਇੱਕ ਸ਼ਰਧਾਲੂਆਂ ਦੇ ਨਾਲ ਭਰੀ ਹੋਈ ਟੈਂਪੂ ਟਰੈਵਲ ਵੱਡੇ ਹਾਦਸੇ ਦਾ ਸ਼ਿਕਾਰ ਹੋਈ ਹੈ। ਇਸ ਟੈਂਪੂ ਟਰੈਵਲ ਦੇ ਵਿੱਚ ਉਹ ਤੀਹ ਬੱਤੀ ਸ਼ਰਧਾਲੂ ਸਵਾਰ ਹੋ ਕੇ ਜਿਹੜਾ ਕਿ ਮਾਤਾ ਵੈਸ਼ਨੋ ਦੇਵੀ ਦੇ ਦਰਸ਼ਨਾਂ ਲਈ ਜਾ ਰਹੇ ਸਨ, ਤਾਂ ਅਚਾਨਕ ਜਿਹੜਾ ਕਿ ਰਸਤੇ ਦੇ ਵਿੱਚ haryana ਦੇ ਅੰਬਾਲਾ ਦੇ ਵਿੱਚ ਜਿਹੜਾ ਕਿ ਇੱਥੇ ਰਸਤੇ ਦੇ ਵਿੱਚ ਇਹ ਟੈਂਪੂ ਟਰੈਵਲ ਵੱਡੇ ਹਾਦਸੇ ਦਾ ਸ਼ਿਕਾਰ ਹੋਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਖੌਫਨਾਕ ਇਹ ਤਸਵੀਰਾਂ ਨੇ। ਸ਼ਰਧਾਲੂਆਂ ਦੇ ਨਾਲ ਭਰੀ ਹੋਈ ਟੈਂਪੂ ਟਰੈਵਲ ਇਹ ਜਿਹੜੀ ਕਿ ਬੱਸ ਵਿਚਾਲੋਂ ਪਾੜ ਚੁੱਕੀ ਹੈ। ਸ਼ਰਧਾਲੂ ਜਿਹੜੇ ਕਿ ਸੁੱਤੇ ਪਏ ਸਨ। ਹਾਦਸਾ ਇੰਨਾ ਭਿਆਨਕ ਸੀ, ਇੰਨਾ ਦਰਦਨਾਕ ਇਹ ਹਾਦਸਾ ਵਾਪਰਿਆ ਕਿ ਇਸ ਹਾਦਸੇ ਦੇ ਵਿੱਚ, ਇਸ ਦਰਦਨਾਕ ਹਾਦਸੇ ਦੇ ਵਿੱਚ ਇੱਕ ਮਾਸੂਮ ਬੱਚੇ ਸਮੇਤ ਸੱਤ ਲੋਕਾਂ ਦੀ ਦਰਦਨਾਕ ਮੌਤ ਹੋ ਚੁੱਕੀ ਹੈ। ਹਾਦਸਾ ਇੰਨਾ ਭਿਆਨਕ ਸੀ ਕਿ ਦੱਸਿਆ ਜਾ ਰਿਹਾ ਹੈ ਕਿ ਕਈ ਸ਼ਰਧਾਲੂਆਂ ਦੇ ਜਿਹੜੇ ਕਿ ਸਰੀਰ ਦੇ ਅੰਗ ਜਿਹੜੇ ਕਿ ਸਰੀਰ ਦੇ ਨਾਲੋਂ ਵੱਖ ਹੋ ਚੁੱਕੇ ਨੇਗੇ, ਕਿਸੇ ਦਾ ਸਿਰ ਅਲੱਗ ਹੋ ਚੁੱਕਿਆ, ਕਿਸੇ ਦੇ ਜਿਹੜੇ ਕਿ ਲੱਤਾਂ ਬਾਹਾਂ ਦੱਸਿਆ ਜਾ ਰਿਹਾ ਕਿ ਸਰੀਰ ਦੇ ਨਾਲੋਂ ਅਲੱਗ ਹੋ ਚੁੱਕੀਆਂ ਨੇ ਇਸ ਭਿਆਨਕ ਹਾਦਸੇ ਦੇ ਵਿੱਚ। ਤੇ ਇਹ ਸ਼ਰਧਾਲੂ ਜਿਹੜੇ ਕਿ ਯੂਪੀ ਦੇ ਬੁਲੰਦ ਸ਼ਹਿਰ ਤੋਂ ਮਾਤਾ ਵੈਸ਼ਨੋ ਦੇਵੀ ਦੇ ਦਰਸ਼ਨਾਂ ਲਈ ਜਾ ਰਹੇ ਸਨ, ਤਾਂ ਰਸਤੇ ਦੇ ਵਿੱਚ haryana ਦੇ ਅੰਬਾਲਾ ਦੇ ਜਿਹੜਾ ਕਿ ਆ ਕੇ ਅੰਬਾਲਾ ਦੇ ਵਿੱਚ ਇਹ ਭਿਆਨਕ ਹਾਦਸਾ ਵਾਪਰਿਆ ਹੈ। ਇਹ ਟੈਂਪੂ ਟਰੈਵਲ ਵੱਡੇ ਹਾਦਸੇ ਦਾ ਸ਼ਿਕਾਰ ਹੋਈ ਹੈ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਖੌਫਨਾਕ ਇਹ ਤਸਵੀਰਾਂ ਨੇ। ਜਿਹੜੀ ਕਿ ਟੈਂਪੂ ਟਰੈਵਲ ਇਹ ਬੱਸ ਵਿਚਾਲੋਂ ਪਾੜ ਗਈ, ਤਾਂ ਕ੍ਰੇਨ ਦੇ ਨਾਲ ਜਿਹੜਾ ਕਿ ਕ੍ਰੇਨ ਦੇ ਨਾਲ ਇਸ ਟੈਂਪੂ ਟਰੈਵਲ ਨੂੰ ਸਿੱਧਿਆਂ ਕਰ ਕਰਕੇ ਵਿੱਚੋਂ ਲਾਸ਼ਾਂ ਕੱਢੀਆਂ ਗਈਆਂ ਨੇ ਅਤੇ ਪੱਚੀ ਛੱਬੀ ਦੇ ਕਰੀਬ ਜਿਹੜੇ ਕਿ ਇਸ ਭਿਆਨਕ ਹਾਦਸੇ ਦੇ ਵਿੱਚ ਸ਼ਰਧਾਲੂ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਹਨ, ਜਿਨ੍ਹਾਂ ਨੂੰ haryana ਦੇ ਜਿਹੜਾ ਕਿ ਹਸਪਤਾਲ ਦੇ ਵਿੱਚ, ਅੰਬਾਲਾ ਦੇ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਹੈ। ਇਲਾਜ ਉਹਨਾਂ ਦਾ ਚੱਲ ਰਿਹਾ ਹੈ। ਦੁਖਦਾਈ ਖਬਰ ਹੈ ਕਿ ਸ਼ਰਧਾਲੂ ਜਿਹੜੇ ਕਿ ਮਾਤਾ ਵੈਸ਼ਨੋ ਦੇਵੀ ਦੇ ਦਰਸ਼ਨ ਲਈ ਜਾ ਰਹੇ ਸਨ, ਤਾਂ ਹਾਦਸੇ ਦੇ ਵਿੱਚ ਜਿਹੜੇ ਕਿ ਇਸ ਭਿਆਨਕ ਹਾਦਸੇ ਦੇ ਵਿੱਚ ਇੱਕ ਮਾਸੂਮ ਬੱਚੇ ਸਮੇਤ ਸੱਤ ਲੋਕਾਂ ਦੀ ਦਰਦਨਾਕ ਮੌਤ ਹੋ ਗਈ ਹੈ। ਦੇਸ਼ ਭਰ ਦੀਆਂ ਹੋਰ ਖਬਰਾਂ ਦੇ ਲਈ ਆਪਣੇ ਚੈਨਲ nirpakhawaaz ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰ ਲਿਓ।